ਬੀਬੀ Harmeet Kaur Dhillon ਹੁਣਾਂ ਨੂੰ ਜਿਹੜਾ ਹੈ ਅਸਿਸਟੈਂਟ ਅਟਾਰਨੀ ਜਿਹੜਾ ਜਨਰਲ ਜਿਹੜਾ ਹੈ ਲਗਾਇਆ ਗਿਆ ਹੈਗਾ ਅਮਰੀਕਾ ਦੇ ਵਿੱਚ ਹਿਊਮਨ ਰਾਈਟਸ ਦਾ। ਪਰ ਇਸ ਨੂੰ ਲੈ ਕੇ ਜਿਹੜਾ ਹੈ ਭਾਰਤੀ ਮੀਡੀਆ ਨੇ ਬਹੁਤ ਜ਼ਿਆਦਾ ਜਿਹੜਾ ਹੈ ਪਿੱਟ ਸਿਆਪਾ, ਚਾਹੇ ਉਹ ਸੋਸ਼ਲ ਮੀਡੀਆ ਦੇ ਉੱਤੇ ਹੋਵੇ, ਉਹਨਾਂ ਦੇ ਖਿਲਾਫ ਟਿੱਪਣੀਆਂ, ਕਈ ਕੁਝ ਜਿਹੜਾ ਚੱਲ ਰਿਹਾ ਹੈਗਾ। ਹੂੰ
ਸੋ ਇਹ ਨਫ਼ਰਤ ਨਾਲ ਭਰਪੂਰ ਮਾਨਸਿਕਤਾ ਹੈ, ਇਹ ਮਨੁੱਖਤਾ ਨੂੰ ਮਨੁੱਖ ਨਾ ਸਮਝਣ ਦੀ ਮਾਨਸਿਕਤਾ ਹੈ, ਹਨਾ। ਸੋ ਜਿਹਦੇ ਵਿੱਚ ਕੋਈ ਵੀ ਸੈਂਸਿਟੀਵਿਟੀ ਨਹੀਂ ਹੈ, ਕੋਈ ਮਨੁੱਖੀ ਅਧਿਕਾਰ ਨਹੀਂ ਨੇ, ਕੋਈ ਆਪਾਂ ਕਹਿ ਸਕਦੇ ਵੀ ਕੋਈ ਸਿਵਲਾਈਜ਼ਡ ਵੇ ਆਫ ਲਾਈਫ ਨਹੀਂ ਹੈਗਾ। ਸੋ ਇਹ ਹਰ ਹਰ ਐਂਗਲ ਨੂੰ ਨਫ਼ਰਤ ਤੋਂ ਦੋਸ਼ ਲਾਉਂਦੇ ਆ ਇਹ ਲੋਕਾਂ ਤੇ ਵੀ ਉਹ ਟੈਰਰਿਸਟ ਨੇ।
ਹੂੰ
ਸੋ ਇਹ ਪੋਲੀਟੀਕਲ ਟੈਰਰਿਜ਼ਮ ਆ ਵੀ ਇੱਕ ਸਿੱਖ ਬੱਚੀ ਆ ਜਿਹੜੀ ਉਹ ਅਮਰੀਕੀ ਪ੍ਰਸ਼ਾਸਨ ਵਿੱਚ ਉਹਦੀ ਨਿਯੁਕਤੀ ਹੋਈ ਆ ਤੇ ਤੁਸੀਂ ਪਿੱਟ ਸਿਆਪਾ ਜਿਹੜਾ ਹੈਗਾ ਉਹ ਪਾ ਲਿਆ।
ਜੀ। ਹੂੰ
ਪਰ ਉਹ ਐਜ਼ ਏ ਹਿੰਦੂ ਆ ਜਿਹੜੇ, ਉਹ ਇੱਕ ਸਿੱਖ ਬੱਚੀ ਦੀ ਨਿਯੁਕਤੀ ਤੇ ਉਹਨਾਂ ਨੂੰ ਲੱਗਦਾ ਵੀ ਕੋਈ ਵੀ ਸਿੱਖ ਜਿਹੜਾ ਅਮਰੀਕੀ ਪ੍ਰਸ਼ਾਸਨ ਵਿੱਚ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਜੀ ਜੀ।
ਇਹ ਨਫ਼ਰਤ ਹੈ, ਹੋਰ ਕੁਝ ਨਹੀਂ।
ਹੁਣ ਆਪਾਂ ਗੱਲਬਾਤ ਕਰਦੇ ਹਾਂ ਇੰਟਰਨੈਸ਼ਨਲ ਖਬਰਾਂ ਦੇ ਵੱਲ। ਬੀਬੀ Harmeet Kaur Dhillon ਹੁਣਾਂ ਨੂੰ ਜਿਹੜਾ ਹੈ ਅਸਿਸਟੈਂਟ ਅਟਾਰਨੀ ਜਿਹੜਾ ਜਨਰਲ ਜਿਹੜਾ ਹੈ ਲਗਾਇਆ ਗਿਆ ਹੈਗਾ ਅਮਰੀਕਾ ਦੇ ਵਿੱਚ ਹਿਊਮਨ ਰਾਈਟਸ ਦਾ। ਪਰ ਇਸ ਨੂੰ ਲੈ ਕੇ ਜਿਹੜਾ ਹੈ ਭਾਰਤੀ ਮੀਡੀਆ ਨੇ ਬਹੁਤ ਜ਼ਿਆਦਾ ਜਿਹੜਾ ਹੈ ਪਿੱਟ ਸਿਆਪਾ, ਚਾਹੇ ਉਹ ਸੋਸ਼ਲ ਮੀਡੀਆ ਦੇ ਉੱਤੇ ਹੋਵੇ, ਉਹਨਾਂ ਦੇ ਖਿਲਾਫ ਟਿੱਪਣੀਆਂ, ਕਈ ਕੁਝ ਜਿਹੜਾ ਚੱਲ ਰਿਹਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕਿਹੜੀ ਮਾਨਸਿਕਤਾ ਤੋਂ ਆਪਾਂ ਇਸ ਨੂੰ ਦੇਖ ਸਕਦੇ ਹਾਂ ਜਾਂ ਡਿਸਕ੍ਰਾਈਬ ਕਰ ਸਕਦੇ
ਜਿਹੜੀ ਮਾਨਸਿਕਤਾ ਹਰੇਕ ਧਾਰਮਿਕ ਸਥਾਨ ਦੇ ਥੱਲੇ ਉਹ ਮੰਦਰ ਲੱਭਣ ਦੀ ਹੈ, ਉਹੀ ਮਾਨਸਿਕਤਾ ਬੀਬੀ ਜੀ ਦੀ ਜਿਹੜੀ ਨਿਯੁਕਤੀ ਹੋਈ ਆ ਉਹਦੇ ਖਿਲਾਫ ਹੈ।
ਹਾਂ? ਹੂੰ
ਸੋ ਇਹ ਜਾਤ ਭਵਾਨੀ ਨਾਲ ਮਾਨਸਿਕਤਾ ਹੈ, ਸੋ ਇਹ ਨਫ਼ਰਤ ਨਾਲ ਭਰਪੂਰ ਮਾਨਸਿਕਤਾ ਹੈ, ਇਹ ਮਨੁੱਖਤਾ ਨੂੰ ਮਨੁੱਖ ਨਾ ਸਮਝਣ ਦੀ ਮਾਨਸਿਕਤਾ ਹੈ, ਹਨਾ।
ਹੂੰ
ਸੋ ਜਿਹਦੇ ਵਿੱਚ ਕੋਈ ਵੀ ਸੈਂਸਿਟੀਵਿਟੀ ਨਹੀਂ ਹੈ, ਕੋਈ ਮਨੁੱਖੀ ਅਧਿਕਾਰ ਨਹੀਂ ਨੇ, ਕੋਈ ਆਪਾਂ ਕਹਿ ਸਕਦੇ ਵੀ ਕੋਈ ਸਿਵਲਾਈਜ਼ਡ ਵੇ ਆਫ ਲਾਈਫ ਨਹੀਂ ਹੈਗਾ। ਸੋ ਇਹ ਹਰ ਹਰ ਐਂਗਲ ਨੂੰ ਨਫ਼ਰਤ ਤੋਂ ਦੋਸ਼ ਲਾਉਂਦੇ ਆ ਇਹ ਲੋਕਾਂ ਤੇ ਵੀ ਉਹ ਟੈਰਰਿਸਟ ਨੇ।
ਹੂੰ ਹੂੰ ਜੀ।
ਸੋ ਇਹ ਪੋਲੀਟੀਕਲ ਟੈਰਰਿਜ਼ਮ ਆ ਵੀ ਇੱਕ ਸਿੱਖ ਬੱਚੀ ਆ ਜਿਹੜੀ ਉਹ ਅਮਰੀਕੀ ਪ੍ਰਸ਼ਾਸਨ ਵਿੱਚ ਉਹਦੀ ਨਿਯੁਕਤੀ ਹੋਈ ਆ ਤੇ ਤੁਸੀਂ ਪਿੱਟ ਸਿਆਪਾ ਜਿਹੜਾ ਹੈਗਾ ਉਹ ਪਾ ਲਿਆ।
ਹੂੰ
ਹਾਲਾਂਕਿ ਤਿੰਨ ਜਣੇ ਜਿਹੜੇ ਸੀਨੀਅਰ ਅਹੁਦਿਆਂ ਤੇ ਹਿੰਦੂ ਨੌਜਵਾਨ ਜਾਂ ਹਿੰਦੂ ਸੈਨੇਟਰਸ ਲੱਗੇ ਹੈਗੇ ਔਰ ਉਹਨਾਂ ਦਾ ਸਵਾਗਤ ਕਰਨਾ ਬਣਦਾ।
ਹੂੰ ਹੂੰ
ਐਜ਼ ਏ ਸਿੱਖ ਅਸੀਂ ਸਵਾਗਤ ਕਰਦੇ ਹੈਗੇ ਆ ਵੀ ਸਾਰੇ ਭਾਈਚਾਰੇ ਨੇ, ਕਿਉਂਕਿ ਉਹ ਰੀਅਲ ਡੈਮੋਕ੍ਰੇਸੀਜ਼ ਆ, ਉਹਨਾਂ ਰੀਅਲ ਡੈਮੋਕ੍ਰੇਸੀਜ਼ ਵਿੱਚ ਸਾਰਿਆਂ ਨੂੰ ਥਾਂ ਦਿੱਤੀ ਜਾਂਦੀ ਹੈਗੀ ਆ।
ਜੀ ਜੀ। ਹੂੰ ਹੂੰ
ਸੋ ਈਵਨ ਤੁਲਸੀ ਗੈਬਰਡ ਹੈਗੇ, ਇੰਟੈਲੀਜੈਂਸ ਕਮੇਟੀ ਦੇ ਉਹ ਚੀਫ ਲਾਏ ਹੈਗੇ ਆ, ਡਾਕਟਰ ਭੱਟਾਚਾਰੀਆ ਹੈਗਾ, ਇੱਕ ਮਿਸਟਰ ਰਮੇਸ਼ ਨੇ ਤੇ ਚਾਰ ਵਿਅਕਤੀ ਜਿਹੜੇ ਲੱਗੇ ਨੇ।
ਹੂੰ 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 ਜੀ ਜੀ।
ਸੋ ਉਹ ਸਵਾਗਤਯੋਗ ਆ, ਸਿੱਖ ਪੁਆਇੰਟ ਆਫ View ਤੋਂ ਸਵਾਗਤਯੋਗ ਨੇ ਨਾ।
ਹੂੰ
ਅਸੀਂ ਐਜ਼ ਏ ਸਿੱਖ ਸਵਾਗਤ ਕਰਦੇ ਹਾਂ, ਪਰ ਉਹ ਐਜ਼ ਏ ਹਿੰਦੂ ਆ ਜਿਹੜੇ, ਉਹ ਇੱਕ ਸਿੱਖ ਬੱਚੀ ਦੀ ਨਿਯੁਕਤੀ ਤੇ ਉਹਨਾਂ ਨੂੰ ਲੱਗਦਾ ਵੀ ਕੋਈ ਵੀ ਸਿੱਖ ਜਿਹੜਾ ਅਮਰੀਕੀ ਪ੍ਰਸ਼ਾਸਨ ਵਿੱਚ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਜੀ ਜੀ।
ਇਹ ਨਫ਼ਰਤ ਹੈ, ਹੋਰ ਕੁਝ ਨਹੀਂ। ਅਸੀਂ open Sikh society open society ਆ, ਸਾਰਿਆਂ ਧਰਮਾਂ ਦਾ ਸਤਿਕਾਰ ਕਰਦੀ ਹੈਗੀ ਆ, ਸਾਰਿਆਂ ਨੂੰ ਇੱਕੋ ਜਿਹਾ ਸਮਝਦੀ ਹੈਗੀ ਆ। ਅਸੀਂ ਉਹਨਾਂ ਸਾਰਿਆਂ ਵਿਅਕਤੀਆਂ ਦੀ ਨਿਯੁਕਤੀ ਦਾ ਸਵਾਗਤ ਕਰਦੇ ਆ ਜਿਹੜੇ ਬੀਬੀ ਜੀ ਤੋਂ ਬਿਨਾਂ ਹਿੰਦੂ ਧਰਮ ਨਾਲ ਸੰਬੰਧਿਤ ਨੇ ਜਾਂ ਕਿਸੇ ਹੋਰ ਧਰਮ ਨਾਲ ਸੰਬੰਧਿਤ ਨੇ।
ਹੂੰ ਹੂੰ
ਸੋ ਸਾਰਿਆਂ ਨੂੰ ਜੀ ਆਇਆਂ, ਚੰਗੇ ਪ੍ਰਬੰਧ ਲਈ, ਚੰਗੀ ਡੈਮੋਕ੍ਰੇਸੀ ਲਈ, ਮਜ਼ਬੂਤ ਅਮਰੀਕਾ ਲਈ ਉਹ ਕੰਮ ਕਰਨ, ਸਾਡੀ ਇਹ ਕਾਮਨਾ ਹੈ।
ਬਿਲਕੁਲ ਜੀ। ਤੇ ਕਿਤੇ ਨਾ ਕਿਤੇ ਜਿਹੜਾ ਇਹ ਸਰਬੱਤ ਦੇ ਭਲੇ ਦਾ ਸਿਧਾਂਤ ਸਮਝਣ ਦੇ ਲਈ ਸ਼ਾਇਦ ਇਹੋ ਜਿਹੇ ਲੋਕਾਂ ਨੂੰ ਇੱਕ ਹੋਰ ਜਨਮ ਲੈ ਕੇ ਜਿਹੜਾ ਸਿੱਖੀ ਦੇ ਵਿੱਚ ਜਨਮ ਲੈਣਾ ਪਵੇਗਾ, ਫਿਰ ਹੀ ਸ਼ਾਇਦ ਜਿਹੜਾ ਗੁਰੂ ਸਾਹਿਬ ਦਾ ਜਿਹੜਾ ਪੂਰੇ ਬ੍ਰਹਿਮੰਡ ਦਾ, ਪੂਰੀ ਸਮੁੱਚਤਾ ਦਾ ਜਿਹੜਾ ਫਲਸਫਾ ਹੈਗਾ ਉਸ ਨੂੰ ਸਮਝ ਸਕਣਗੇ। ਤੇ ਜਿਹੜੀਆਂ ਨਫ਼ਰਤਾਂ ਕਿਤੇ ਨਾ ਕਿਤੇ ਅੰਦਰ ਅਸੀਂ ਪਾਲੀ ਬੈਠੇ ਹਾਂ, ਜਾਂ ਜਿਹੜੀਆਂ ਨਫ਼ਰਤਾਂ ਦੂਜਿਆਂ ਨੂੰ ਲੈ ਕੇ ਜਿਹੜਾ ਕੋਈ ਸਾਡੇ ਧਰਮ ਦੇ ਨਾਲ ਬਿਲੋਂਗ ਨਹੀਂ ਕਰਦਾ, ਉਹਦੇ ਨਾਲ ਜਿਹੜੀ ਨਫ਼ਰਤ ਹੈ ਉਸ ਤੋਂ ਅਸੀਂ ਜਿਹੜਾ ਹੈ ਨਿਜਾਤ ਪਾ ਸਕਾਂਗੇ। ਤੇ ਹੁਣ ਗੱਲਬਾਤ ਕਰ ਲੈਂਦੇ ਹਾਂ ਆਪਾਂ ਵਨ ਨੇਸ਼ਨ ਵਨ ਇਲੈਕਸ਼ਨ ਦੀ, ਜੋ ਕਿ ਮੰਤਰੀ ਮੰਡਲ ਚੋਂ ਅੱਗੇ ਜਾ ਚੁੱਕਾ ਹੈ ਤੇ ਹੁਣ ਉਮੀਦ ਹੈ ਕਿ ਭਾਰਤ ਦੀ ਜਿਹੜੀ ਲੋਕ ਸਭਾ ਹੈਗੀ ਹੈ ਤੇ ਫਿਰ ਉਸ ਤੋਂ ਬਾਅਦ ਰਾਜ ਸਭਾ, ਉੱਥੇ ਜਿਹੜਾ ਹੈ ਐਜ਼ ਏ ਬਿੱਲ ਜਿਹੜਾ ਹੈ ਪੇਸ਼ ਹੋ ਸਕਦਾ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ, ਕੀ ਸੰਭਵ ਹੈਗਾ ਫਿਰ ਜਿਹੜੀਆਂ 2027 ਚ ਪੰਜਾਬ ਦੀਆਂ ਚੋਣਾਂ ਹੋਣੀਆਂ ਹੈ, ਫਿਰ ਉਹ ਸਰਕਾਰ ਦੀ ਟਰਮ ਫਿਰ 2 ਸਾਲ ਦੀ ਹੋਵੇਗੀ?
ਹਾਂਜੀ, ਉਹ 2 ਸਾਲ ਦੀ ਹੋਵੇਗੀ।
ਹੂੰ
ਸੋ ਜੇ 2029 ਵਿੱਚ ਸਾਰੇ ਮੁਲਕ ਵਿੱਚ ਇੱਕੋ ਜਿਹੀਆਂ ਚੋਣਾਂ ਹੋਣੀਆਂ ਨੇ ਵਿਧਾਨ ਸਭਾਵਾਂ ਦੀਆਂ, ਈਵਨ ਉੱਤਰ ਪ੍ਰਦੇਸ਼ ਦੀ ਸਰਕਾਰ ਵੀ 2 ਸਾਲ ਲਈ ਬਣੂਗੀ।
ਹੂੰ ਹੂੰ
ਸੋ ਉਸ ਵੇਲੇ 5 ਰਾਜਾਂ ਦੀਆਂ ਹੁੰਦੀਆਂ ਜਦੋਂ ਪੰਜਾਬ ਦੀਆਂ ਹੁੰਦੀਆਂ।
ਹੂੰ ਹੂੰ ਜੀ।
ਸੋ ਜਿਹੜੀ ਅਗਲੀ ਪੰਜਾਬ ਸਰਕਾਰ ਬਣੇਗੀ 2027 ਤੋਂ 2029 ਤੱਕ ਹੀ ਬਣੇਗੀ। ਸੋ ਉਹਨਾਂ ਨੇ ਕੈਬਨਿਟ ਵਿੱਚ ਪਾਸ ਕਰ ਲਿਆ ਹੋਇਆ, ਲੋਕ ਸਭਾ 'ਚ ਪੇਸ਼ ਹੋਊਗਾ। ਸੋ ਉਹਨਾਂ ਕੋਲ ਮੈਜੋਰਿਟੀ ਤਾਂ ਹੈ, ਹਨਾ। ਸੋ ਕੁਛ ਨਾ ਕੁਛ ਉਹ ਮੈਂਬਰਾਂ ਨੂੰ ਜਿੱਦਾਂ ਡਰਾ ਧਮਕਾ ਕੇ ਵੀ ਆਪਣੇ ਨਾਲ ਲਾ ਲੈਂਦੇ ਹੈਗੇ ਆ।
ਹੂੰ
ਸੋ ਜਿਹੜਾ ਇੰਡੀਆ ਗੱਠਜੋੜ ਵਿੱਚ ਹੁਣ ਕੁਛ ਕਮਜ਼ੋਰ ਹੋ ਗਿਆ ਇੱਕਦਮ, ਜਦੋਂ ਚੋਣਾਂ ਹਟ ਜਾਂਦੀਆਂ ਫਿਰ ਉਹ ਕਮਜ਼ੋਰੀਆਂ ਆ ਜਾਂਦੀਆਂ। ਹੋ ਸਕਦਾ ਉਸ ਕਮਜ਼ੋਰੀਆਂ ਚੋਂ ਵੀ ਉਹ ਕੁਛ ਮੈਂਬਰ ਆਫ ਪਾਰਲੀਮੈਂਟਸ ਨੂੰ ਆਪਣੇ ਵੱਲ ਡਿਫੈਕਟ, ਜਿੱਦਾਂ ਵੋਟਾਂ ਪਾਉਣ ਲਈ ਡਿਫੈਕਟ ਕਰਾ ਲੈਣ।
ਹੂੰ ਹੂੰ
ਸੋ ਕਿਸੇ ਨਾ ਕਿਸੇ ਤਰ੍ਹਾਂ ਇੰਟੈਲੀਜੈਂਸ ਏਜੰਸੀਆਂ ਜਿਹੜੀਆਂ ਉਹਨਾਂ ਦੇ ਬਿਹਾਫ ਤੇ ਕੰਮ ਕਰਦੀਆਂ, ਉਹ ਇੰਨਾ ਕੁ ਕਰ ਜਾਂਦੀਆਂ। ਸੋ ਮੈਨੂੰ ਲੱਗਦਾ ਹੈ ਵੀ ਲੋਕ ਸਭਾ 'ਚ ਇਹ ਪਾਸ ਹੋ ਜਾਏਗਾ। ਸੋ ਇਹ ਕਾਨੂੰਨ ਵੀ ਬਣਾ ਲੈਣਗੇ, ਕੋਈ ਵੱਡੀ ਗੱਲ ਨਹੀਂ। ਸੋ 2029 ਵਿੱਚ ਮੋਸਟ ਪ੍ਰੋਬੇਬਲੀ ਕਾਫੀ ਵੱਡੀ ਪੱਧਰ ਤੇ ਮੈਨੂੰ ਲੱਗ ਰਿਹਾ ਵੀ ਜੇ ਰਾਜ ਸਭਾ ਵਿੱਚ ਕੋਈ ਬਹੁਤੀ ਗੜਬੜ ਨਾ ਹੋਈ ਤਾਂ 2029 ਵਿੱਚ ਫਿਰ ਇਹ ਪੂਰੇ ਮੁਲਕ ਵਿੱਚ ਇੱਕੋ ਦਿਨ ਵਾਰੀ ਜਿਹੜੀਆਂ ਚੋਣਾਂ ਹੋਣਗੀਆਂ, ਔਰ ਹੋ ਸਕਦਾ ਫਿਰ ਉਹ ਜਿਹੜੀਆਂ 784 ਮੈਂਬਰਾਂ ਦੀ ਜਿਹੜੀ ਲੋਕ ਸਭਾ ਉਹ ਹੋਵੇ, ਜਿਹਦੇ ਚੋਂ ਇਹ 4-5 ਸਟੇਟਾਂ ਚੋਂ ਹੀ ਆਪਣੀ ਸਰਕਾਰ ਬਣਾ ਲਿਆ ਕਰਨਗੇ, ਬਾਕੀ ਸਟੇਟਾਂ ਦਾ ਕੋਈ ਮਸਲਾ ਹੀ ਨਹੀਂ ਰਹੇਗਾ।
ਹੂੰ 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 ਔਰ ਖਾਸ ਕਰਕੇ ਜਿਹੜੀਆਂ ਸਟੇਟਾਂ 'ਚ ਕਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੁੰਦੀ ਨਹੀਂ, ਫਿਰ ਉੱਥੇ ਵੀ ਇਹਨਾਂ ਨੂੰ ਫਾਇਦਾ ਮਿਲੇਗਾ ਜਾਂ ਕਿਸ ਤਰ੍ਹਾਂ?
ਹਾਂ, ਇਹ ਅਸਲ 'ਚ ਇੱਦਾਂ ਨਹੀਂ ਆਪਾਂ ਕਹਿ ਸਕਦੇ ਵੀ ਉਹਨਾਂ ਨੂੰ ਫਾਇਦਾ ਮਿਲੇਗਾ, ਜਿੱਥੇ ਬੀਜੇਪੀ ਨਹੀਂ ਹੈਗੀ ਉਹ ਨਹੀਂ ਹੈਗੀ, ਹੈ ਨਾ।
ਹੂੰ ਹੂੰ ਹੂੰ
ਸੋ ਜਿਹੜੀਆਂ ਸਟੇਟ ਇਲੈਕਸ਼ਨਸ ਹੋਣੀਆਂ ਉਹਦੇ ਵਿੱਚੋਂ ਤਾਂ ਉਹਨਾਂ ਦਾ ਸਫਾਇਆ ਹੋਏਗਾ, ਤੇ ਇਹ ਨਹੀਂ ਹੈਗਾ ਵੀ ਲੋਕ ਸਭਾ ਵਿੱਚ ਵੀ ਉਹ ਪੈਟਰਨ ਜਾਏਗਾ ਵੀ ਉੱਥੋਂ ਲੋਕ ਸਭਾ ਵਿੱਚ ਹੁਣ ਜਿੱਦਾਂ ਪੰਜਾਬ 'ਚ ਆ, ਪੰਜਾਬ 'ਚ ਬੀਜੇਪੀ ਇੱਕ ਜਾਂ ਦੋ ਸੀਟਾਂ ਲੈ ਜਾਏਗੀ, ਚਾਹੇ ਵਨ ਨੇਸ਼ਨ ਵਨ ਇਲੈਕਸ਼ਨ ਵੀ ਹੋ ਜੇ, ਹੈ ਨਾ।
ਹੂੰ ਹੂੰ
ਸੋ ਉਹਦੇ 'ਚ ਉਹਦੀ ਉਹ ਉਸੇ ਤਰ੍ਹਾਂ ਦੀ ਸਥਿਤੀ ਰਹਿਣ।
ਜੀ ਜੀ। ਸਰਕਾਰ ਬਣਾਉਣੀ ਨਹੀਂ ਹੋ, ਮਤਲਬ ਦੋ ਦੋ ਅਲੱਗ-ਅਲੱਗ ਮਸ਼ੀਨਾਂ ਹੋਣਗੀਆਂ ਫਿਰ ਜਾਂ ਕੀ ਹੋਊਗਾ ਕੀ?
ਹਾਂ ਜੀ, ਲੋਕ ਸਭਾ ਤੇ ਵਿਧਾਨ ਸਭਾ ਦੀਆਂ ਦੋ, ਕਿਉਂਕਿ ਜਦੋਂ ਅੱਗੇ ਅੱਗੇ ਡੱਬੇ ਵੀ ਹੋਇਆ ਕਰਦੇ ਸੀ ਨਾ, ਉਦੋਂ ਬਹੁਤ ਦੇਰ ਤੱਕ ਇਸ ਤਰ੍ਹਾਂ ਹੁੰਦਾ ਰਿਹਾ ਵੀ ਲੋਕ ਸਭਾ ਤੇ ਵਿਧਾਨ ਸਭਾ ਦੀਆਂ ਪੰਜਾਬ ਵਾਲੀਆਂ, ਮੈਨੂੰ ਬਹੁਤ ਪੁਰਾਣੀਆਂ ਗੱਲਾਂ ਯਾਦ ਨੇ ਵੀ ਉਦੋਂ ਦੋ ਹੋਇਆ ਕਰਦੇ ਸੀਗੇ।
ਹੂੰ ਜੀ ਜੀ।
ਸੋ ਇੱਕ ਵਿਧਾਨ ਸਭਾ ਦੀ ਸੀ, ਇੱਕ ਲੋਕ ਸਭਾ ਦੀ ਸੀ, ਉਹ ਦੋ ਡੱਬਿਆਂ ਵਿੱਚ ਜਿਹੜੇ ਵੋਟਾਂ।
ਹੂੰ ਹੂੰ ਪਰ ਲੋਕਾਂ ਦੀ ਸੋਚ ਤੇ ਵੀ ਆ ਨਾ, ਇੱਕ ਬੰਨੇ ਕਹਿਣ ਵੀ ਚਲੋ ਇੱਧਰ ਪਾ ਦਿੰਦੇ, ਦੂਜੇ ਬੰਨੇ ਉੱਧਰ ਪਾ ਦੇ।
ਨਹੀਂ ਨਹੀਂ, ਇਸ ਤਰ੍ਹਾਂ ਮੈਨੂੰ ਇੰਨਾ ਲੱਗਦਾ ਵੀ ਇੰਨਾ ਪੰਜਾਬ ਵਿੱਚ ਹੁਣ ਤੁਸੀਂ ਦੇਖੋ ਜਾਂ ਸਾਊਥ ਇੰਡੀਆ 'ਚ ਜਾਂ ਜਿਸ ਤਰ੍ਹਾਂ ਆਹ ਝਾਰਖੰਡ ਵਿੱਚ ਹੋਇਆ ਇੱਥੇ ਨਾ, ਸੋ ਇਹਦੇ 'ਚ ਉਹਨਾਂ ਨੂੰ ਕੁਛ ਨਾ ਕੁਛ ਡਿਸਐਡਵਾਂਟੇਜ ਵੀ ਹੈਗਾ, ਕਿਉਂਕਿ ਐਡੇ ਵੱਡੇ ਮੁਲਕ ਵਿੱਚ ਬੀਜੇਪੀ ਨੂੰ ਆਪਣੇ ਤੌਰ ਤੇ ਪ੍ਰਚਾਰ ਕਰਨਾ ਆਪਣੀ ਜਿੱਤ ਲਈ, ਇਹ ਉਹਨਾਂ ਲਈ ਕੰਪਲਿਕੇਟਡ ਵੀ ਹੈ, ਫਿਰ ਵਿਧਾਨ ਸਭਾ ਲਈ ਵੀ ਤੇ ਲੋਕ ਸਭਾ ਵੀ।
ਹੂੰ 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 ਜੀ ਜੀ। ਹੂੰ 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 ਜੀ ਜੀ
ਸੋ ਇੰਨਾ ਸੌਖਾ ਰਾਹ ਨਹੀਂ ਜਿੰਨਾ ਉਹ ਸਮਝਦੇ ਆ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਉਣਗੇ ਤੇ ਸਾਰੀ ਦੁਨੀਆ ਉਹਨਾਂ ਦੇ ਮਗਰ ਲੱਗ ਜਾਏਗੀ ਤੇ ਵੋਟਾਂ ਪੈ ਜਾਣਗੀਆਂ।
ਹੂੰ ਹੂੰ
So it is not that easy, ਇਹ ਸਪਸ਼ਟ ਨਹੀਂ ਹੈ।
ਹੂੰ ਹੂੰ
ਲੋਕ ਇੰਨੇ ਨਹੀਂ, ਕਿਸੇ ਸਮੇਂ ਸੀ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੀ ਤੂਤੀ ਬੋਲਦੀ ਸੀ, ਪਰ ਜਦੋਂ ਹੁਣ ਆ ਵੀ ਹੁਣ ਦੋ ਹੀ ਰਹਿ ਗਏ, ਤਿੰਨ ਚੋਂ ਵੀ ਦੋ ਰਹਿ ਗਏ, ਇੱਕ ਬੰਦਾ ਹੋਰ ਡਿਫੈਕਟ ਕਰ ਗਿਆ।
ਹੂੰ ਹੂੰ
ਸੋ ਇਹ ਡਿਪੈਂਡ ਕਰਦਾ ਮਾਨਸਿਕਤਾ ਤੇ। ਸੋਸ਼ਲ ਮੀਡੀਆ ਨੇ ਜਿਹੜੇ ਪ੍ਰਭਾਵ ਪਾਏ ਆ, ਸੋ ਉਹਦੇ ਜਿਹੜੀਆਂ ਇੰਪਲੀਕੇਸ਼ਨਸ ਨੇ ਉਹ ਬਹੁਤ ਲੰਮੇ ਸਮੇਂ ਤੱਕ ਦੇਖੀਆਂ ਜਾਣਗੀਆਂ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਭਾਰਤ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਪਿਛਲੇ ਆਪਾਂ ਕਹਿ ਲਈਏ ਕਿ ਕੁਝ ਤਕਰੀਬਨ ਮਹੀਨੇ ਡੇਢ ਮਹੀਨੇ ਤੋਂ ਇੱਕ ਕਾਰਵਾਈਆਂ ਜਿਹੜੀਆਂ ਚੱਲਦੀਆਂ ਨੇ ਕਿ ਵੱਖ-ਵੱਖ ਜਿਹੜੀਆਂ ਪੁਰਾਣੀਆਂ ਮਸਜਿਦਾਂ ਨੇ ਉਹਨਾਂ ਦੇ ਉੱਤੇ ਬਕਾਇਦਾ ਸਰਵੇ ਕਰਨ ਦੇ ਲਈ ਜਿਹੜਾ ਹੈ ਕੇਸ ਪਾਏ ਜਾਂਦੇ ਨੇ। ਇੱਕ ਜਿਹੜਾ ਖਾਸ ਕਰਕੇ ਪੂਜਾ ਸਥਾਨ ਵਿਸ਼ੇਸ਼ ਪ੍ਰਬੰਧ ਜਾਂ ਐਕਟ ਕਹਿ ਲਈਏ, 1991 ਦੇ ਵਿੱਚ ਇਹ ਜਿਹੜਾ ਬਣਿਆ ਸੀ ਜਦੋਂ ਬਾਬਰੀ ਮਸਜਿਦ ਵਾਲਾ ਰੌਲਾ ਪਹਿਲੀ ਵਾਰੀ ਆਇਆ ਸੀ, ਤੇ ਉਦੋਂ ਇਹ ਕਾਨੂੰਨ ਬਣਾਇਆ ਗਿਆ ਸੀ ਕਿ ਇਹ ਕੇਸ ਨੂੰ ਛੱਡ ਕੇ ਜਿਹੜਾ ਬਾਕੀ ਹੋਰ ਵੀ ਕਿਸੇ ਦੀ ਜਿਹੜੀ ਹੈ ਸਿਚੁਏਸ਼ਨ ਜਿਹੜੀ 1947 ਜਦੋਂ ਭਾਰਤ ਆਜ਼ਾਦ ਹੋਇਆ ਕਿਹਾ ਜਾਂਦਾ ਹੈ, ਉੱਥੋਂ ਜੋ ਕੁਝ ਹੈ, ਜੇ ਉੱਥੇ ਪੂਜਾ ਸਥਾਨ, ਜੇ ਉੱਥੇ ਆਪਾਂ ਕਹਿ ਲਈਏ ਕਿ ਮਸਜਿਦ ਬਣੀ ਹੋਈ ਹੈ ਤੇ ਮਸਜਿਦ ਰਹੇਗੀ, ਜੇ ਮੰਦਿਰ ਹੈ ਤੇ ਮੰਦਿਰ ਰਹੇਗਾ। ਉਸ ਐਕਟ ਦਾ ਹਵਾਲਾ ਜਿਹੜਾ ਦਿੱਤਾ ਗਿਆ ਸੀ, ਪਰ ਉਸ ਦੇ ਵਿੱਚ ਇੱਕ ਲੂਪ ਹੋਲ ਲੱਭਦੇ ਹੋਏ ਸਰਵੇ ਜਿਹੜੇ ਪਿਛਲੇ ਕੁਝ ਮਹੀਨੇ ਡੇਢ ਮਹੀਨੇ ਤੋਂ ਸ਼ੁਰੂ ਹੋਏ ਸੀ, ਜਿਸ ਦੇ ਵਿੱਚ ਤਕਰੀਬਨ 2-3 ਸਥਾਨਾਂ ਦੀਆਂ ਪਰਮਿਸ਼ਨ ਜਿਹੜੀਆਂ ਸਰਵੇ ਦੀਆਂ ਉਹ ਮਿਲ ਵੀ ਗਈਆਂ ਸੀ। ਫਿਰ ਉਸ ਨੂੰ ਲੈ ਕੇ ਇੱਕ ਜਗ੍ਹਾ ਤੇ ਹਿੰਸਾ ਹੁੰਦੀ ਹੈ ਤੇ ਉੱਥੇ ਜਿਹੜਾ ਹੈਗਾ ਏ ਤਕਰੀਬਨ 5 ਜਣਿਆਂ ਦੀ ਜਿਹੜੀ ਹੈ ਜਾਨ ਵੀ ਚਲੀ ਜਾਂਦੀ ਹੈ। ਤੇ ਉਸ ਨੂੰ ਲੈ ਕੇ ਬਾਕੀ ਬਹੁਤ ਸਾਰੀਆਂ ਮਸਜਿਦਾਂ ਤੇ ਭਾਰਤੀ ਮੀਡੀਆ ਦੇ ਉੱਤੇ ਵੱਡੇ ਪੱਧਰ ਤੇ ਡਿਬੇਟ, ਦੁਬਾਰਾ ਜਿਹੜਾ ਹਿੰਦੂ ਮੁਸਲਿਮ ਮਸਲਾ ਜਿਹੜਾ ਹੈ ਕਾਫੀ ਉਭਾਰਿਆ ਜਾ ਰਿਹਾ ਸੀ। ਉਸ ਤੇ ਹੁਣ ਜਿਹੜੀ ਹੈ ਸੁਪਰੀਮ ਕੋਰਟ ਨੇ ਕਿਤੇ ਨਾ ਕਿਤੇ ਸਰਵੇ ਕਰਨ ਦੇ ਉੱਤੇ ਵੀ ਰੋਕ ਜਿਹੜੀ ਲਗਾਈ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ?
ਜਿਹਦੀ ਸਰਕਾਰ ਹੈ ਤੇ ਸਰਵੇ ਵੀ ਉਹਦੇ ਹੱਕ 'ਚ ਹੀ ਜਾਣੇ ਆ।
ਹੂੰ ਹੂੰ
ਅੱਜ ਨਰਿੰਦਰ ਮੋਦੀ ਦੀ ਸਰਕਾਰ ਹੈ, ਸਾਰੀਆਂ ਮਸਜਿਦਾਂ ਥੱਲਿਓਂ ਮੰਦਰ ਨਿਕਲਣਗੇ, ਸਾਰੇ ਗੁਰਦੁਆਰਿਆਂ ਥੱਲੋਂ ਮੰਦਰ ਨਿਕਲਣਗੇ, ਕਿਉਂਕਿ ਫੌਜ ਉਹਨਾਂ ਕੋਲ ਹੈ।
ਹੂੰ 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 ਜੀ
ਜਿਹੜਾ ਵਿਰੋਧ ਕਰੇਗਾ ਗੋਲੀਆਂ ਮਾਰ ਦੇਣਗੇ ਤੇ ਨਹੀਂ ਕੁੱਟ-ਕੁੱਟ ਕੇ ਮਾਰ ਦੇਣਗੇ, ਹੈ ਨਾ।
ਹੂੰ ਹੂੰ
ਸੋ ਜੇ ਸਰਕਾਰ ਇਹਨਾਂ ਦੀ ਹੈਗੀ ਆ ਤਾਂ ਭਾਰਤ ਦੇ ਸਮੁੱਚੇ ਜਿਹੜੇ ਧਾਰਮਿਕ ਅਸਥਾਨ ਆ ਉਹਨਾਂ ਦੇ ਥੱਲੇ ਮੰਦਰ ਨਿਕਲੇ ਹੋਣਗੇ, ਮੈਂ 100% ਗਰੰਟੀ ਨਾਲ ਕਹਿੰਦਾ।
ਹੂੰ ਹੂੰ ਜੀ
ਇਸੇ ਤਰ੍ਹਾਂ ਜੇ ਔਰੰਗਜ਼ੇਬ ਦੀ ਸਰਕਾਰ ਸੀ ਤਾਂ ਸਾਰੇ ਮੰਦਰਾਂ ਦੇ ਥੱਲਿਓਂ ਮਸਜਿਦਾਂ ਨਿਕਲਦੀਆਂ ਸੀਗੀਆਂ।
ਹੂੰ
ਇਹ ਤਾਂ ਮਹਾਰਾਜਾ ਰਣਜੀਤ ਸਿੰਘ ਸੀ ਜਿਹਨੇ ਕਿਉਂਕਿ ਇੰਨੇ ਲੰਬੇ ਸੰਘਰਸ਼ ਤੋਂ ਬਾਅਦ ਐਸ ਸੂਨ ਐਸ ਉਹ ਸੱਤਾ ਵਿੱਚ ਆਉਂਦੇ ਆ ਤਾਂ ਸਿੱਖਾਂ ਨੇ ਕੁਝ ਮਸਜਿਦਾਂ ਤੇ ਹਮਲੇ ਕਰਨ ਦੀ ਕੋਸ਼ਿਸ਼ ਕਰੀ, ਤਾਂ ਮਹਾਰਾਜਾ ਸਾਹਿਬ ਆਪ ਲਾਹੌਰ ਦੀਆਂ ਗਲੀਆਂ ਵਿੱਚ ਆ ਗਏ ਵੀ ਕਿਸੇ ਇੱਕ ਵੀ ਮਸਜਿਦ ਨੂੰ ਨਹੀਂ ਤੋੜਿਆ ਜਾਣਾ।
ਹੂੰ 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 ਹੂੰ
ਸੋ ਇਹ ਸਿੱਖ ਰਾਜ ਹੀ ਹੈ, ਇਹ ਸਿੱਖਾਂ ਦਾ ਸੰਕਲਪ ਹੀ ਹੈ।
ਹੂੰ ਜੀ ਜੀ ਹੂੰ
ਸਾਰੇ ਮੰਦਰਾਂ ਨੂੰ ਜਗੀਰਾਂ ਲਗਾਈਆਂ ਗਈਆਂ ਮਹਾਰਾਜਾ ਰਣਜੀਤ ਸਿੰਘ ਵੱਲੋਂ, ਈਵਨ ਮਸਜਿਦਾਂ ਦੀ ਪ੍ਰੋਟੈਕਸ਼ਨ ਕੀਤੀ ਗਈ।
ਹੂੰ ਜੀ
ਸੋ ਗੁਰਦੁਆਰਾ ਸਾਹਿਬ ਨੂੰ ਤਾਂ ਬਹੁਤ ਸਾਰੀਆਂ ਜਗੀਰਾਂ ਦਿੱਤੀਆਂ ਗਈਆਂ।
ਦੱਸਿਆ ਜਾਂਦਾ ਵੀ ਲਗਭਗ 70-75 ਜਿਹੜੇ ਵੱਡੇ ਧਾਰਮਿਕ ਡੇਰੇ ਸੀ ਸਿੱਖਾਂ ਦੇ, ਜਿਹਨੂੰ ਆਹ ਉਦਾਸੀ ਤੇ ਨਿਰਮਲੇ ਕਿਹਾ ਜਾਂਦਾ, ਇਹਨਾਂ ਨੂੰ ਹਰ ਮਹੀਨੇ ਧਰਮਾਰਥ ਦਿੱਤਾ ਜਾਂਦਾ ਸੀ।
ਜੀ। ਹੂੰ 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 ਹੂੰ
ਸੋ ਮਹਾਰਾਜਾ ਸਾਹਿਬ ਦੀ ਖਾਲਸਾ ਸਰਕਾਰ ਦੇ ਪੈਸਿਆਂ ਤੇ ਚੱਲਣ ਵਾਲੇ ਇਹ ਡੇਰੇ ਹਨਾ ਪੂਰੀ ਤਰ੍ਹਾਂ ਅੱਜ ਸਨਾਤਨ ਦਾ ਹਿੱਸਾ ਬਣੇ ਹੋਏ ਆ।
ਹੂੰ
ਪੈਸੇ ਉਹ ਖਾਲਸਾ ਰਾਜ ਦੇ ਖਾਂਦੇ ਰਹੇ ਤੇ ਉਹ ਗੱਲਾਂ ਉਹਨਾਂ ਨੇ ਕਿਸੇ ਵੀ ਤਰ੍ਹਾਂ ਉਸ ਵੇਲੇ ਜਦੋਂ ਮਹਾਰਾਜਾ ਸਾਹਿਬ ਹੁਣ ਸਾਰੇ ਮੋਰਚਿਆਂ ਤੇ ਕੰਮ ਨਹੀਂ ਸੀ ਕਰ ਸਕਦੇ, ਸੋ ਧਾਰਮਿਕ ਤੌਰ ਤੇ ਸਿੱਖਾਂ ਵਿੱਚ ਕੌਮੀ ਜਜ਼ਬਾ ਪੈਦਾ ਕਰਨਾ ਇਹਨਾਂ ਨਿਰਮਲਿਆਂ ਉਦਾਸੀਆਂ ਤੇ ਇਹਨਾਂ ਡੇਰਿਆਂ ਦਾ ਉਹ ਸੀਗਾ।
ਜੀ ਜੀ। ਹੂੰ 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 ਹੂੰ
ਉਹ ਪੂਰੀ ਤਰ੍ਹਾਂ ਵੈਦਿਕ ਪਰੰਪਰਾ ਵਿੱਚ ਮਿਲ ਗਏ, ਪੈਸੇ ਇਹਨਾਂ ਤੋਂ ਲੈਂਦੇ ਰਹੇ। ਸੋ ਸਾਡਾ ਦੁਖਾਂਤ ਹੈ ਵੀ ਜਿਸ ਵੇਲੇ ਮਹਾਰਾਜਾ ਸਾਹਿਬ ਦੀ ਸਰਕਾਰ ਚੱਲ ਰਹੀ ਸੀ ਉੱਥੇ ਯੂਰਪ ਵਿੱਚ ਕੌਮਵਾਦ ਦੇ ਆਧਾਰ ਤੇ ਆਪਣੀਆਂ ਸਟੇਟਾਂ ਸਿਰਜਣ ਦਾ ਇੱਕ ਸੁਪਨਾ ਔਰ ਉਹ ਸੰਕਲਪ ਚੱਲਿਆ ਸੀ।
ਹੂੰ ਕੰਮ ਚੱਲ ਰਿਹਾ ਸੀ। ਜੀ। ਹੂੰ
ਸਾਡੇ ਲੋਕ ਆ ਜਿਹੜੇ ਸਾਡੇ ਧਾਰਮਿਕ ਲੋਕ ਆ, ਉਹ ਵੈਦਿਕ ਪਰੰਪਰਾ ਵਿੱਚ ਜਾ ਕੇ ਸਿੱਖੀ ਨੂੰ ਸਨਾਤਨਤਾ ਵਿੱਚ ਲੈ ਕੇ ਜਾ ਰਹੇ ਸੀਗੇ।
ਹੂੰ ਹੂੰ ਜੀ।
ਸੋ ਸਾਡੇ ਨਾਲ ਬਿਲਕੁਲ ਉਲਟ ਹੋਇਆ ਹੈਗਾ। ਸੋ ਇੱਕ ਸਿੱਖ ਕੌਮ ਹੀ ਆ, ਸਿੱਖ ਰਾਜ ਹੀ ਰਿਹਾ ਜਿੱਥੇ ਸਾਰੇ ਧਰਮਾਂ ਨੂੰ ਬਰਾਬਰ ਦਾ ਸਤਿਕਾਰ ਮਿਲਿਆ।
ਹੂੰ
ਤੁਸੀਂ ਅੱਜ ਕਿਸੇ ਵੀ ਗੁਰਦੁਆਰੇ ਦੇ ਥੱਲੋਂ, ਅੱਜ ਉਹ ਪੁਲਿਸ ਦਾ ਪਹਿਰਾ ਲਾਉਣ, ਫੌਜ ਲਿਆਉਣ, ਤਾਂ ਕੋਈ ਵੀ ਗੁਰਦੁਆਰਾ ਪੱਟ ਸਕਦੇ, ਕਹਿਣਗੇ ਇੱਥੋਂ ਤਾਂ ਰਾਮ ਮੰਦਰ ਦੀ ਮੂਰਤੀ, ਰਾਮ ਜੀ ਦੀ ਮੂਰਤੀ ਨਿਕਲੀ ਆ, ਇਹ ਤਾਂ ਮੰਦਰ ਸੀ, ਢਾਓ ਇਹਨੂੰ ਤੇ ਇੱਥੇ ਟੱਲ ਖੜਕਾਓ।
ਹੂੰ ਹੂੰ ਹੂੰ
ਇੱਕ ਉਹ ਉਹਨਾਂ ਦਾ ਇੱਕ ਧਾਰਮਿਕ ਪੁਰਸ਼ ਹੈ, ਉਹ ਤਾਂ ਕਹਿ ਰਿਹਾ ਵੀ ਹਰਮੰਦਰ ਸਾਹਿਬ ਦੀ ਮਰਿਆਦਾ ਜਿਹੜੀ ਉਹ ਕਰ।
ਜੀ। ਹੂੰ ਜੀ। ਹੂੰ
ਸੋ ਇਹ ਸਾਰਾ ਕੁਝ ਪੋਲੀਟੀਕਲੀ ਮੋਟੀਵੇਟਡ ਹੈਗਾ। ਸੁਪਰੀਮ ਕੋਰਟ ਦੇ ਅਸੀਂ ਫੈਸਲੇ ਦਾ ਹਾਲ ਦੀ ਘੜੀ ਸਵਾਗਤ ਕਰਦੇ ਹਾਂ, ਪਤਾ ਨਹੀਂ ਉਹ ਖੜਨਗੇ ਕਿ ਨਹੀਂ ਖੜਨਗੇ ਅਗਲੇ ਦਿਨਾਂ ਦੌਰਾਨ, ਪਰ ਹਾਲ ਦੀ ਘੜੀ ਜਿਹੜੀ ਉਹਨਾਂ ਨੇ ਰੋਕ ਲਾਈ ਹੈਗੀ ਆ 1991 ਦੇ ਧਰਮ ਸਥਾਨ ਜਿਹੜਾ ਪ੍ਰਬੰਧਨ ਐਕਟ ਆ ਉਹਦੇ ਤਹਿਤ ਵੀ 1947 ਵਾਲੀ ਸਿਚੁਏਸ਼ਨ ਵਿੱਚ ਹਰ ਧਰਮ ਸਥਾਨ ਹੈ ਜਿਹੜਾ ਰਹਿਣਾ ਚਾਹੀਦਾ।
ਹੂੰ ਹੂੰ
ਜੇ ਕੋਈ ਗੁਰਦੁਆਰਾ ਸੀ ਗੁਰਦੁਆਰਾ ਰਹੇਗਾ, ਮੰਦਰ ਮੰਦਰ ਰਹੇਗਾ, ਮਸਜਿਦ ਆ ਜਿਹੜੀ ਮਸਜਿਦ ਰਹੇਗੀ। ਸੋ ਦੇਖਦੇ ਹਾਂ ਆਇਆ ਸੁਪਰੀਮ ਕੋਰਟ ਆਪਣੇ ਪੈਰਾਂ ਤੇ ਖੜਦੀ ਆ ਜਾਂ ਉਹਨੂੰ ਵੀ ਮੈਨੇਜ ਕਰ ਲਿਆ ਜਾਵੇਗਾ।
ਹੂੰ।